ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਅੱਜ ਆਪਾਂ ਸੰਡੇ ਦੀ ਸਪੈਸ਼ਲ ਆਫਰ ਲਾਈ ਹੈ, ਬਹੁਤ ਡਿਸਕਾਊਂਟ ਲਾਇਆ ਸੂਟਾਂ ਤੇ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤਾਂ ਜੋ ਤੁਸੀਂ ਆਪਣੀ ਜਿਹੜੀ ਆਫਰ ਆ ਇੰਜੋਏ ਕਰ ਸਕੋ ਤੇ ਆਪਣੇ ਸੋਹਣੇ ਤੋਂ ਸੋਹਣੇ ਸੂਟ ਬਾਏ ਕਰ ਸਕੋ। ਫਸਟ ਆਪਾਂ ਇਹ ਬਿਗ ਆਫਰ ਲਾਈ ਆ ਪਿਓਰ ਕਾਟਨ ਦੇ ਸੂਟ ਤੇ। ਪਿਓਰ ਕਾਟਨ ਦੀ ਸ਼ਰਟ ਰਹੇਗੀ, ਪਿਓਰ ਕਾਟਨ ਦੀ ਬਾਟਮ ਰਹੇਗੀ। ਪ੍ਰਾਈਸ ਇਹਦਾ ਹੋਏਗਾ 500 ਰੁਪਏ, ਸੂਟ ਦਾ ਪ੍ਰਾਈਸ 500 ਹੋਏਗਾ, ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ। ਬਾਕੀ ਜੀ ਆ ਸਪੈਸ਼ਲ ਆਫਰ, ਦੂਸਰਾ ਡਿਸਕਾਊਂਟ ਇਹ ਆ ਆਪਣੇ ਲਈ, ਤੁਹਾਡੇ ਲਈ, ਕਿ ਜੇ ਤੁਸੀਂ ਪੰਜ ਸੂਟ ਬਾਈ ਕਰਦੇ ਤਾਂ ਤੁਹਾਨੂੰ 1800 ਰੁਪਏ ਦੇ ਮਿਲਣਗੇ, ਜਿੱਦਾਂ ਕਿ 350 ਦਾ ਇੱਕ ਸੂਟ ਪਏਗਾ, ਠੀਕ ਹੈ। ਤੁਸੀਂ ਆਪਣੀਆਂ ਜਿੱਦਾਂ ਭੈਣਾਂ, ਆਪਣੇ ਸਿਸਟਰ ਦੇ ਲਈ, ਆਪਣੇ ਮਦਰ ਲਈ, ਆਪਣੇ ਦਰਾਣੀ ਜਠਾਣੀ ਲਈ, ਕਿਸੇ ਲਈ ਵੀ ਨਾਲ ਲੈ ਕੇ ਤੁਸੀਂ ਅਗਰ ਤੁਸੀਂ ਰਲ ਮਿਲ ਕੇ ਬਾਈ ਕਰਦੇ ਆ ਪੰਜ ਸੂਟ ਤਾਂ 1800 ਰੁਪਏ ਵਿੱਚ ਮਿਲਣਗੇ, 350 ਦਾ ਇੱਕ ਸੂਟ ਪਏਗਾ ਤੇ ਸਪੈਸ਼ਲੀ ਡਿਸਕਾਊਂਟ ਹੋਏਗਾ ਤੇ ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ। ਸ਼ਿਪਿੰਗ ਦੇ ਅਲੱਗ ਤੋਂ ਤੁਹਾਨੂੰ ਕੋਈ ਵੀ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ, ਪਿਓਰ ਕਾਟਨ ਦਾ ਫੈਬਰਿਕ ਹੈਗਾ। ਬਾਕੀ ਇਹਦੇ ਵਿੱਚ ਕਲਰ ਅਨਲਿਮਟਿਡ ਆ, ਕਲਰ ਘੱਟੋ ਘੱਟ 25 ਤੋਂ 30 ਰੰਗ ਅਵੇਲੇਬਲ ਆ। ਸਭ ਦੇ ਪ੍ਰਿੰਟ ਅਲੱਗ ਆ, ਰੰਗ ਅਲੱਗ ਆ। ਪ੍ਰਿੰਟ ਚੈੱਕ ਕਰੀ ਚਲੋ, ਜਿੱਦਾਂ ਦਾ ਤੁਸੀਂ ਪ੍ਰਿੰਟ ਬਾਈ ਕਰਨਾ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਹੈਗੇ ਆ ਪਿਓਰ ਕਾਟਨ ਦਾ ਹੀ ਸੂਟ ਰਹੇਗਾ, ਉਹ ਦੁਪੱਟਾ ਇਹਦੇ ਨਾਲ ਹੋਏਗਾ ਮਸਲੀਨ ਦਾ। ਆਲ ਓਵਰ ਸੂਟ ਹੋਏਗਾ, ਪਿਓਰ ਕਾਟਨ ਦੇ ਵਿੱਚ ਹੋਏਗਾ, ਦੁਪੱਟਾ ਮਸਲੀਨ ਦਾ ਹੋਏਗਾ। ਨੈਕਸਟ ਆ ਵਾਲਾ ਪਿਓਰ ਕਾਟਨ ਦੇ ਸੂਟ ਹੋਣਗੇ ਇਹ ਵੀ, ਠੀਕ ਹੈ ਜੀ, ਨਾਲ ਪਿਓਰ ਕਾਟਨ ਦੇ ਹੀ ਦੁਪੱਟੇ ਹੋਣਗੇ ਇਹਨਾਂ ਦੇ, ਠੀਕ ਹੈ। ਪ੍ਰਾਈਸ ਇਹਨਾਂ ਦਾ 795 ਰੁਪਏ ਹੋਏਗਾ, ਸ਼ਿਪਿੰਗ ਇਹਨਾਂ ਦੀ ਫ੍ਰੀ ਹੋਏਗੀ। ਸਭ ਦੇ ਨੈਕ ਤੇ ਡਿਜ਼ਾਈਨ ਹੋਏਗਾ, ਕੁਛ ਨਾ ਕੁਛ ਨੈਕ ਤੇ ਜਿਹੜਾ ਵਰਕ ਕੀਤਾ ਹੋਏਗਾ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ, ਆਲਮੋਸਟ 25 ਤੋਂ 30 ਰੰਗ ਇਹਦੇ ਵਿੱਚ ਵੀ ਅਵੇਲੇਬਲ ਹੈਗੇ ਆ ਤੇ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ ਰੰਗ, ਪ੍ਰਿੰਟ, ਤੇ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ ਡਿਜ਼ਾਈਨ, ਪ੍ਰਿੰਟ, ਕਲਰ, ਠੀਕ ਹੈ, ਤੁਸੀਂ ਉਹੀ ਬਾਏ ਕਰ ਸਕਦੇ ਹੋ। ਨੈਕਸਟ ਆ ਮਸਲੀਨ ਕਾਟਨ ਆ ਗਈ ਜੀ, ਮਸਲੀਨ ਕਾਟਨ ਦਾ ਹੀ ਸੂਟ ਰਹੇਗਾ। ਨੈਕਸਟ ਔਰਗੈਂਜ਼ਾ ਦਾ ਸੂਟ ਹੋਏਗਾ ਜੀ ਇਹ। ਇਹ ਆਪਾਂ ਸੋਲੋ ਪੀਸ ਆਏ ਵਾਲੇ, ਠੀਕ ਹੈ, ਸੋਲੋ ਪੀਸ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆ ਕਰੇਪ ਸੂਟ ਹੋਏਗਾ, ਚਨੌਨ ਦਾ ਦੁਪੱਟਾ ਰਹੇਗਾ। ਨੈਕਸਟ ਆ ਮਸਲੀਨ ਦਾ ਸੂਟ ਹੋਏਗਾ, ਸ਼ਿਫੋਨ ਦਾ ਦੁਪੱਟਾ ਹੋਏਗਾ ਜੀ। ਨੈਕਸਟ ਆ ਕਰੇਪ ਦਾ ਹੋਏਗਾ ਸੂਟ, ਚਨੌਨ ਦਾ ਦੁਪੱਟਾ। ਨੈਕਸਟ ਆ ਵੀ ਮਸਲੀਨ ਦਾ ਸੂਟ ਰਹੇਗਾ। ਨੈਕਸਟ ਆ ਵਾਲਾ ਕਾਟਨ ਦਾ ਸੂਟ ਹੋਏਗਾ। ਨੈਕਸਟ ਆ ਵਾਲਾ ਮਸਲੀਨ ਦਾ ਸੂਟ ਹੋਏਗਾ, ਨਾਲ ਪਿਓਰ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਸੂਟ ਆਪਣੇ ਕੋਲ ਆ ਗਏ। ਦੁਪੱਟਾ ਕਹਤਾ, ਸੌਰੀ, ਫੈਬਰਿਕ ਜਿਹੜਾ ਬਹੁਤ ਸੌਫਟ ਹੋਏਗਾ, ਬਹੁਤ ਹੀ ਸੌਫਟ ਫੈਬਰਿਕ ਹੋਏਗਾ। ਨਾਲ ਬਾਟਮ ਜਿਹੜੀ ਸਭ ਦੇ ਜਿਹੜੀ ਆ ਚਿਕਨ ਦੀ ਰਹੇਗੀ।
ਠੀਕ ਹੈ। ਫੈਬਰਿਕ ਜਿਹੜਾ ਪਿਓਰ cotton ਦਾ ਰਹੇਗਾ, ਠੀਕ ਹੈ। ਨੀਚੇ ਕੁਛ ਨਾ ਕੁਛ ਸਾਰੇ ਚਿਕਨ ਦਾ ਵਰਕ ਕੀਤਾ ਹੋਏਗਾ ਬਾਟਮ ਤੇ। ਅਗਰ ਤੁਸੀਂ ਇਹਦੀ ਬਾਟਮ ਸਟਿਚ ਕਰਾਉਣੀ, ਸਟ੍ਰੇਟ ਬਾਟਮ, ਉਹ ਵੀ ਬਣਵਾ ਸਕਦੇ ਹੋ। ਅਗਰ ਕੋਈ ਪਲਾਜੋ ਸਟਿਚ ਕਰਾਉਣੀ ਹੈ ਤਾਂ ਉਹ ਵੀ ਬਹੁਤ ਅੱਛਾ ਲੱਗੇਗਾ, ਪਲਾਜੋ ਵੀ ਤੁਸੀਂ ਸਟਿਚ ਕਰਾ ਸਕਦੇ ਹੋ। ਸਿੰਪਲ ਜਿਹੇ ਸੂਟ ਨੂੰ ਤੁਸੀਂ ਆਪਣੇ ਅਕੋਰਡਿੰਗ ਬਹੁਤ ਹੀ ਵਧੀਆ ਬਣਾ ਸਕਦੇ ਹੋ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਅਕੋਰਡਿੰਗ, ਜਿੱਦਾਂ ਲੈਸ਼ਿਸ ਵਗੈਰਾ ਲਗਾ ਕੇ, ਅੱਜ ਕੱਲ੍ਹ ਬਹੁਤ ਡਿਜ਼ਾਈਨ ਚੱਲਦੇ ਆ, ਲੈਸ਼ਿਸ ਵਗੈਰਾ ਲਗਵਾ ਕੇ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਪਿਓਰ ਸਿਲਕ ਕਰੇਪ ਦੇ ਸੂਟ ਆ ਗਏ, ਜਿਨ੍ਹਾਂ ਨਾਲ ਚਿਨੌਨ ਦੇ ਦੁਪੱਟੇ ਆ। ਫੈਬਰਿਕ ਜਿਹੜਾ ਬਹੁਤ ਹੀ ਵਧੀਆ ਹੈ ਜੀ, ਬਹੁਤ ਵਧੀਆ ਫੈਬਰਿਕ, ਦੇਖਣ 'ਚ ਹੀ ਪਤਾ ਲੱਗਦਾ ਜੀ। ਨੈਕਸਟ ਆ ਪਿਓਰ cotton ਦੇ ਫੇਰ ਆ ਗਏ, ਉਹਨਾਂ ਨਾਲ ਦੇ ਹੀ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ, ਅਨਲਿਮਟਿਡ ਕਲਰ ਅਵੇਲੇਬਲ ਹੈ ਆਪਣੇ ਕੋਲ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸੂਟ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਨਾਲ ਜਿੱਦਾਂ ਵੀ ਕੋਈ ਡਿਜ਼ਾਈਨ ਬਣਵਾਉਣਾ ਚਾਹੁੰਦੇ, ਕੋਈ ਲੈਸ਼ਿਸ ਵਗੈਰਾ ਲਗਵਾ ਕੇ ਨੈਕ ਡਿਜ਼ਾਈਨ ਬਣਾਉਣਾ, ਜਿੱਦਾਂ ਦਾ ਵੀ ਤੁਸੀਂ ਰੈਡੀ ਕਰਵਾਉਣਾ, ਸਾਨੂੰ ਫੋਟੋ ਸੈਂਡ ਕਰ ਸਕਦੇ ਹੋ, ਉੱਦਾਂ ਦਾ ਹੀ ਤੁਹਾਨੂੰ ਰੈਡੀ ਕਰਕੇ ਮਿਲ ਜਾਏਗਾ। ਨੈਕਸਟ ਆ ਪਿਓਰ ਕੈਮਰਿਕ cotton ਦੇ ਸੂਟ ਆ ਗਏ, ਬਹੁਤ ਸੋਹਣੇ ਹੈ ਵੀ ਸੂਟ ਜੀ, ਪਿਓਰ ਕੈਮਰਿਕ cotton ਦੇ ਹੋਣਗੇ। ਨੈਕਸਟ ਆ ਪਿਓਰ cotton ਦਾ ਹੈ, ਸੋਲੋ ਇਹ ਹੈਗਾ ਅਵੇਲੇਬਲ। ਨੈਕਸਟ ਆ ਵਾਲਾ ਵੀ ਪਿਓਰ cotton ਦਾ ਸੂਟ ਹੋਏਗਾ ਜੀ। ਬਹੁਤ ਸੋਹਣੇ ਸੋਹਣੇ ਪਿਓਰ cotton ਦੇ ਹੋਣਗੇ, ਨਾਲ ਬਾਟਮ ਇਹਨਾਂ ਦੇ ਕੰਟਰਾਸਟ ਰਹੇਗੀ, ਬਾਟਮ ਪਲੇਨ ਰਹੇਗੀ, ਸ਼ਰਟ ਜਿਹੜੀ ਪ੍ਰਿੰਟ 'ਚ ਹੋਏਗੀ। ਦੁਪੱਟੇ ਨਾਲ ਟਾਈ ਐਂਡ ਡਾਈ ਦੇ ਆ ਜੀ। ਸਿੰਗਲ ਕਲਰ ਵਾਲੇ ਦੁਪੱਟੇ ਵਾਲੇ ਵੀ ਹੈਗੇ ਆ ਤੇ ਟਾਈ ਐਂਡ ਡਾਈ ਵਾਲੇ ਵੀ ਹੈਗੇ ਆ, ਦੋਨੇ ਹੈਗੇ। ਜਿੱਦਾਂ ਤੁਸੀਂ ਲਾਈਕ ਕਰਦੇ ਆ, ਤੁਸੀਂ ਉੱਦਾਂ ਦਾ ਹੀ ਬਾਈ ਕਰ ਸਕਦੇ ਹੋ। ਨੈਕਸਟ ਆ ਆਲ ਓਵਰ ਸੂਟ ਆ ਗਿਆ ਵੀ ਪਿਓਰ ਕੈਮਰਿਕ cotton ਦਾ ਹੀ ਆ। ਆਲ ਓਵਰ 5 ਮੀਟਰ ਸੂਟ ਰਹੇਗਾ ਤੇ ਨਾਲ ਦੁਪੱਟਾ ਹੋਏਗਾ ਜੀ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ, ਪ੍ਰਿੰਟ ਬਹੁਤ ਸੋਹਣੇ ਸੋਹਣੇ ਹੈ ਜੀ। ਇਹਨਾਂ ਦੇ ਐਜ਼ ਕੰਪੈਰੀਜ਼ਨ ਜੇ ਫੈਬਰਿਕ ਦੇ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ। ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਕਰ ਸਕਦੇ ਹੋ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰਕੇ ਸਕਰੀਨਸ਼ਾਟ ਲੈ ਕੇ ਨੰਬਰ ਜਿਹੜਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਏਗਾ, ਉਹਦੇ 'ਤੇ ਮੈਸੇਜ ਕਰੋ ਅਤੇ ਤੁਸੀਂ ਆਪਣਾ ਫੋਟੋ ਪਾ ਕੇ ਜਿਹੜਾ ਸੂਟ ਬਾਰੇ ਇਨਫੋਰਮੇਸ਼ਨ ਕੋਈ ਵੀ ਲੈ ਸਕਦੇ ਹੋ। ਬਾਕੀ ਕੋਈ ਵੀ ਤੁਸੀਂ ਸੂਟ ਰਿਲੇਟਡ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਪੁੱਛਣਾ ਚਾਹੁੰਦੇ ਆ, ਤਾਂ ਤੁਸੀਂ ਪੁੱਛ ਸਕਦੇ ਹੋ ਕੁਛ ਵੀ ਸੂਟ ਬਾਰੇ। ਨੈਕਸਟ ਬਹੁਤ ਸੋਹਣੇ ਸੋਹਣੇ ਆ ਰਹੇ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲੀ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਆ ਕਰੋ ਤੁਸੀਂ, ਠੀਕ ਹੈ ਜੀ। ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ, ਤੁਹਾਡੇ ਕਮੈਂਟ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ। ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਤੁਹਾਡੇ ਕਮੈਂਟਸ ਨਾਲ ਮੋਟੀਵੇਸ਼ਨ ਮਿਲਦੀ ਹੈ ਕਿ ਤੁਹਾਨੂੰ ਕਿੱਦਾਂ ਦੇ ਸੂਟ ਲੱਗਦੇ ਆ, ਦੱਸਿਆ ਕਰੋ। ਔਰ ਤੁਸੀਂ ਕਿੱਦਾਂ ਦਾ ਹੋਰ ਅਲੱਗ ਤੋਂ ਚੀਜ਼ ਬਾਏ ਕਰਨਾ ਚਾਹੁੰਦੇ, ਤੁਸੀਂ ਉਹ ਵੀ ਸੁਜੈਸ਼ਨ ਜਿਹੜੀ ਹੈ ਦੇ ਸਕਦੇ ਹੋ। ਨੈਕਸਟ ਆਹ ਵਾਲੇ ਜੋਰਜੱਟ ਦੇ ਸੂਟ ਆ ਗਏ ਜੀ। ਜੋਰਜੱਟ ਦੇ ਵੀ ਬਹੁਤ ਭੈਣਾਂ ਲਾਈਕ ਕਰਦੀਆਂ ਸੂਟ। ਇਹਨਾਂ ਦੇ ਪ੍ਰਿੰਟ ਜਿਹੜੇ ਬਹੁਤ ਸੋਹਣੇ ਹੁੰਦੇ ਆ, ਪ੍ਰਿੰਟ ਬਹੁਤ ਸੋਬਰ ਜਿਹੇ, ਡਿਫਰੈਂਟ ਜਿਹੇ ਪ੍ਰਿੰਟ ਹੁੰਦੇ, ਇਸ ਕਰਕੇ ਇਹ ਵੀ ਭੈਣਾਂ ਬਹੁਤ ਲਾਈਕ ਕਰਦੀਆਂ। ਨਾਲ ਦੁਪੱਟਾ ਜਿਹੜਾ ਇਹ ਵੀ ਜੋਰਜੱਟ ਦਾ ਹੀ ਰਹੇਗਾ। ਸੂਟ ਆਲ ਓਵਰ 5 ਮੀਟਰ ਦਾ ਹੋਏਗਾ। ਬਹੁਤ ਸੋਹਣੇ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ, ਬਹੁਤ ਸੋਹਣੇ ਡਿਫਰੈਂਟ ਜਿਹੇ ਰੰਗ ਹੈ ਇਹਨਾਂ ਵਿੱਚ, ਡਿਫਰੈਂਟ ਜਿਹੇ ਪ੍ਰਿੰਟ ਆ। ਚੈੱਕ ਕਰੋ, ਇਹਨਾਂ ਵਿੱਚ ਵੀ ਕਾਫੀ ਪ੍ਰਿੰਟ ਰੰਗ ਹੈਗੇ ਆ ਜੀ।
ਚੈੱਕ ਕਰੀ ਚੱਲੋ ਆਪਣੇ ਅਕੋਰਡਿੰਗ, ਜਿਹੜਾ ਤੁਹਾਨੂੰ ਪਸੰਦ ਆਈ ਜਾਂਦਾ ਸਿਲੈਕਟ ਕਰੀ ਚੱਲੋ। ਕਾਫੀ ਰੰਗ ਇਹਨਾਂ ਵਿੱਚ ਵੀ ਹੈਗੇ ਆ ਜੀ। Thank you so much. ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।